ਆਮ ਆਦਮੀ ਪਾਰਟੀ ਦੇ ਇੱਕ ਵਫਦ ਨੇ ਮੁੱਖ ਚੁਣਾਵ ਅਧਿਕਾਰੀ Punjab ਦੇ ਨਾਲ ਮੁਲਾਕਾਤ ਕਰਕੇ ਮੰਗ ਕੀਤੀ ਹੈ ਕਿ ਜਿਸ ਤਰ੍ਹਾਂ SIT ਦੇ ਮੈਂਬਰ kuwar vijay partap Singh ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਉਸ ਨੂੰ ਦੁਬਾਰਾ ਇੱਕ ਵਾਰ ਫੇਰ ਦੇਖ ਲੈਣਾ ਚਾਹੀਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਮੰਨਣਾ ਕਿ ਇਸ ਤਰ੍ਹਾਂ ਦੀ ਕਾਰਵਾਈ ਨਾਲ ਇੱਕ ਇਮਾਨਦਾਰ ਅਧਿਕਾਰੀ ਦੇ ਖਿਲਾਫ ਗਲਤ। ਉੱਥੇ ਆਮ ਆਦਮੀ ਪਾਰਟੀ ਨੇ ਇਹ ਵੀ ਸਵਾਲ ਖੜ੍ਹੇ ਕੀਤੇ ਕਿ ਭਾਰਤੀ ਚੋਣ ਕਮਿਸ਼ਨ ਦੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਪਹੁੰਚਦੀਆਂ ਨੇ, ਪਰ ਇਹਨਾਂ ਤੇ ਕੋਈ ਵੱਡੀ ਕਾਰਵਾਈ ਨਹੀਂ ਕੀਤੀ ਜਾਂਦੀ, ਬਲਕਿ ਸ਼ੋਅ ਕਾਜ਼ ਨੋਟਿਸ ਜਾਰੀ ਹੀ ਕੀਤੇ ਜਾਂਦੇ ਨੇ। ਆਮ ਆਦਮੀ ਪਾਰਟੀ ਨੇ ਅਖੀਰ ਵਿੱਚ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਮਾਮਲੇ ਵਿੱਚ ਅਗਰ ਦੁਬਾਰਾ ਜਾਂਚ ਪੜਤਾਲ ਚੋਣ ਕਮਿਸ਼ਨ ਦੁਆਰਾ ਨਹੀਂ ਕੀਤੀ ਜਾਂਦੀ ਤਾਂ ਉਹ ਅਦਾਲਤ ਦਾ ਦਰਵਾਜ਼ਾ ਖਟਖਟਾਉਣ।
ਅੱਜ ਅਸੀਂ Punjab ਦੇ ਚੋਣ election commission ਮਿਲ ਕੇ ਆਏਗੇ।
एक मिनट सर, एक सेकंड।
हिंदी भी सर चाहिए ना।
ਅਸੀਂ election commission ਮਿਲ ਕੇ ਆਏਗੇ ਕਿ Punjab ਦੇ ਵਿੱਚ SIT ਬਣੀ ਹੋਈ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ SIT ਬਣੀ ਸੀ। ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਆਧਾਰ ਤੇ ਉਹ ਜਾਂਚ ਕਰ ਰਹੇ ਸੀ, ਜਿਹਦੇ ਵਿੱਚ kuwar vijay partap ਜਿਹੜੇ ਮੈਂਬਰ ਸੀਗੇ, ਆਈਪੀਐਸ ਅਧਿਕਾਰੀ ਸੀ, ਜਿਹੜੇ ਆਈਜੀ ਸੀਗੇ, ਉਹਨਾਂ ਨੂੰ election commission ਨੇ ਹਟਾ ਦਿੱਤਾ ਗਿਆ ਸੀ। ਉਹਦੇ ਅਗੇਂਸਟ ਅਸੀਂ ਦੇ ਕੇ ਆਵਾਂਗੇ ਵੀ ਉਹਨਾਂ ਜਿਹੜਾ ਆਰਡਰ ਹੈਗਾ ਪੰਜ ਚਾਰ ਉੱਨੀ ਦਾ, ਪੰਜ ਚਾਰ ਜਿਹੜਾ ਉੱਨੀ ਦਾ ਆਰਡਰ ਵਾਪਸ ਲਿਆ ਜਾਵੇ, ਰੀਕਾਲ ਕੀਤਾ ਜਾਵੇ, ਰਿਵਿਊ ਕੀਤਾ ਜਾਵੇ, ਕਿਉਂਕਿ SIT ਜਿਹੜੀ ਹੈਗੀ ਆ ਉਹ ਕਨਕਲੂਜਨ ਦੇ ਨੇੜੇ ਪਹੁੰਚ ਚੁੱਕੀ ਸੀਗੀ, ਅੰਤਿਮ ਪੜਾਅ 'ਚ ਜਿਹੜੀ ਰਿਪੋਰਟ ਜਾ ਚੁੱਕੀ ਸੀਗੀ ਔਰ ਜਾਣਬੁੱਝ ਕੇ ਜਿਹੜਾ ਹੈਗਾ ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲੀ ਦਲ ਨੇ ਡੀਰੇਲ ਕਰਨ ਦੇ ਲਈ ਉਸ ਜਿਹੜੀ SIT ਆ ਉਹਦੀ ਜਾਂਚ ਨੂੰ ਪ੍ਰਭਾਵਿਤ ਕਰਨ ਦੇ ਲਈ ਝੂਠੀ ਜਿਹੜੀ ਸ਼ਿਕਾਇਤ ਦਿੱਤੀ ਸੀ, ਉਹਦੇ ਖਿਲਾਫ ਅਸੀਂ ਲਿਖ ਕੇ ਦੇ ਕੇ ਆਏ ਤਾਂ ਕਿ election commission ਆਫ ਇੰਡੀਆ ਦੁਬਾਰਾ ਰਿਵਿਊ ਕਰ ਸਕੇ, ਦੁਬਾਰਾ ਜਿਹੜਾ ਹੈਗਾ ਆਪਣੇ ਆਰਡਰ ਨੂੰ ਰੀਕਾਲ ਕਰ ਸਕੇ ਔਰ ਦੁਬਾਰਾ ਜਿਹੜੀ ਜਾਂਚ ਆ ਉਸੇ ਤਰ੍ਹਾਂ ਜਾਰੀ ਰਹਿ ਸਕੇ।
लेकिन सुखबीर बादल जी की तरफ से कहा गया है कि उन्होंने पूरे सबूत जो है चुनाव आयोग को दिए और जांच पड़ताल के बाद जो है उन्होंने कार्रवाई।
ਦੇਖੋ, ਜਿਹੜੀ ਇਹ ਜਾਂਚ ਸੀ, ਜਿਹੜੀ ਜਾਂਚ ਚੱਲ ਰਹੀ ਸੀਗੀ, ਉਹ ਜਦੋਂ ਮਾਡਲ ਕੋਡ ਆਫ ਕੰਡਕਟ ਲੱਗਿਆ ਗਿਆ ਉਸ ਤੋਂ ਕਾਫੀ ਚਿਰ ਪਹਿਲਾਂ ਦੀ ਚੱਲ ਰਹੀ ਸੀਗੀ। ਇਸ ਦੇ ਉੱਤੇ ਜਿਹੜੀ ਐਫ ਆਈ ਆਰ ਉਹ ਇਸ ਤੋਂ ਪਹਿਲਾਂ ਦੀ ਹੋਈ ਹੋਈ ਆ। ਜੋ ਦੋ ਦੋ ਕਮਿਸ਼ਨ ਬਣੇ ਨੇ, justice Jora Singh commission, justice Ranjit Singh commission, ਦੋਨੇ ਕਮਿਸ਼ਨ ਰਿਪੋਰਟਾਂ ਪਹਿਲਾਂ ਆ ਚੁੱਕੀਆਂ ਨਹੀਂ ਆ। ਸੋ ਸੁਖਬੀਰ ਸਿੰਘ ਬਾਦਲ ਬਿਲਕੁਲ ਝੂਠ ਬੋਲ ਰਿਹਾ, ਬਿਲਕੁਲ ਤੱਥਾਂ ਤੋਂ ਆਧਾਰਿਤ ਬਗੈਰ ਤੱਥਾਂ ਤੋਂ ਗੱਲ ਕਰ ਰਿਹਾ। ਸੋ ਉਹਦੇ ਖਿਲਾਫ ਅਸੀਂ ਜਿਹੜੀ ਸ਼ਿਕਾਇਤ ਦੇ ਕੇ ਆਏ।
कांग्रेस पार्टी ने भी शिकायत की थी, अब आपने शिकायत की है कि ये जांच कमीशन से उनको हटाया ना जाए, तो क्या चुनाव में जो आपका समझौता होना है उसको लेके ये पहल की जा रही है क्या कि कोई lok sabha चुनाव?
ਦੇਖੋ, ਕਾਂਗਰਸ ਪਾਰਟੀ ਨਾਲ ਆਮ ਆਦਮੀ ਪਾਰਟੀ ਦਾ ਕੋਈ ਸਮਝੌਤਾ ਨਹੀਂ ਹੋ ਰਿਹਾ। ਆਮ ਆਦਮੀ ਪਾਰਟੀ Punjab ਵਿੱਚ ਪੂਰੇ ਦੇਸ਼ ਦੇ ਵਿੱਚ ਇਕੱਲਿਆਂ ਚੋਣ ਲੜਨ ਜਾ ਰਹੀ ਆ। ਇਹ ਕਿਉਂਕਿ Punjab ਦੇ ਪੰਜਾਬੀਆਂ ਦਾ, ਲੱਖਾਂ ਪੰਜਾਬੀਆਂ ਨਾਲ ਸੰਬੰਧਿਤ ਸ਼ਿਕਾਇਤ ਆ ਗਈ ਔਰ Punjab ਦਾ ਬੱਚਾ ਬੱਚਾ ਕਹਿ ਰਿਹਾ ਹੈਗਾ ਕਿ ਇਸ ਜਿਹੜੀ ਜਾਂਚ ਆ ਇਹਨੂੰ ਜਾਣਬੁੱਝ ਕੇ ਰੋਕਿਆ ਗਿਆ ਹੈਗਾ। ਸੋ ਉਸ ਦੇ ਖਿਲਾਫ ਅਸੀਂ ਸ਼ਿਕਾਇਤ ਦੇ ਕੇ ਆਏਗੇ।
ਦਿੱਲੀ ਦੇ ਵਿੱਚ ਤੁਹਾਡਾ ਸਮਝੌਤਾ ਹੋ ਰਿਹਾ?
ਬਿਲਕੁਲ, Punjab ਦੇ ਵਿੱਚ ਨਾ ਦਿੱਲੀ ਵਿੱਚ ਕਿਤੇ ਵੀ ਆਮ ਆਦਮੀ ਪਾਰਟੀ ਦਾ ਕੋਈ ਸਮਝੌਤਾ ਨਹੀਂ ਹੋ ਰਿਹਾ,
सर, हरियाणा में?
ਨਾ ਹਰਿਆਣਾ, ਨਾ ਦਿੱਲੀ, ਨਾ Punjab, ਕਿਤੇ ਵੀ।
ऑल इंडिया बोल रहे हैं।
ਅ, ਸਰ, ਅ, ਇੱਕ ਚਰਚਾ ਜ਼ਰੂਰ ਹੈਗੀ ਹੈ ਕਿ ਜਿਹੜੀ ਕੈਪ- ਕੈਪਟਨ ਸਰਕਾਰ ਹੈਗੀ ਹੈ, ਉਹ SIT ਰਾਹੀਂ ਲੋਕ ਸਭਾ ਚੋਣਾਂ ਨੇੜੇ ਲਾਹਾ ਲੈਣਾ ਚਾਹੁੰਦੀ ਹੈ ਇਸ ਮੁੱਦੇ ਦਾ, ਤੇ ਤੁਹਾਨੂੰ ਨਹੀਂ ਲੱਗਦਾ ਕਿ ਚੋਣ ਕਮਿਸ਼ਨ ਨੇ ਸਹੀ ਕਦਮ ਚੁੱਕਿਆ, ਇਸ ਕੋਈ ਵੀ ਪਾਰਟੀ ਸਿਆਸੀ ਲਾਹਾ ਨਾ ਲੈ ਸਕੇ?
हिंदी में भी जरा
ਦੇਖੋ, ਚੋਣ ਕਮਿਸ਼ਨ ਜਾਂ ਤਾਂ ਇਹ ਹੁੰਦਾ ਨਾ ਵੀ ਚੋਣਾਂ ਦੇ ਦੌਰਾਨ, ਕੋਡ ਆਫ ਕੰਡਕਟ ਦੇ ਦੌਰਾਨ ਕੋਡ ਆਫ ਕੰਡਕਟ ਦੇ ਦੌਰਾਨ ਜਾਂ ਤਾਂ ਇਹ ਉਸ ਉਸ ਸਮੇਂ ਆਰਡਰ ਆਏ ਹੁੰਦੇ।
नजर सामने।
ਸੋ ਇਹ ਜਿਹੜੀ ਜਾਂਚ ਆ, ਬਹੁਤ ਚਿਰ ਪਹਿਲਾਂ ਦੀ ਚੱਲ ਰਹੀ ਆ, ਦੋ ਹਜ਼ਾਰ ਪੰਦਰਾਂ ਤੋਂ ਜਾਂਚ ਚੱਲ ਰਹੀ ਆ। ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਸਟਿਸ ਜੋਰਾ ਸਿੰਘ ਕਮਿਸ਼ਨ ਬਣਿਆ, ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਿਆ, ਕਿੰਨੀਆਂ ਐਫ ਆਈ ਆਰ ਹੋਈਆਂ। ਸੋ ਮੈਂ ਸਮਝਦਾ ਜਿਹੜਾ ਜਾਂਚ ਅਧਿਕਾਰੀ ਹੁੰਦਾ, ਉਹਦੀ ਜਾਂਚ ਦੇ ਵਿੱਚ ਕੋਈ ਵੀ ਅਥਾਰਟੀ ਜਿਹੜੀ ਆ ਰੋਕ ਨਹੀਂ ਲਗਾ ਸਕਦੀ, ਚਾਹੇ ਉਹ ਹਾਈ ਕੋਰਟ ਆ, ਚਾਹੇ ਆਨਰੇਬਲ ਸੁਪਰੀਮ ਕੋਰਟ ਆ, ਚਾਹੇ election commission ਆ, ਉੱਤੇ ਰੋਕ ਨਹੀਂ ਲਾ ਸਕਦਾ। ਸੋ ਅਸੀਂ ਦੁਬਾਰਾ ਰਿਕੁਐਸਟ ਕਰਕੇ ਆ, ਦੁਬਾਰਾ ਰਿਵਿਊ ਕੀਤਾ ਜਾਵੇ, ਦੁਬਾਰਾ ਰੀਕਾਲ ਕੀਤਾ ਜਾਵੇ ਆਪਣਾ।
सर, विधानसभा में विपक्ष में रहते हुए आपने SIT जब गठन हुआ था समर्थन किया था, आ, क्या आप चुनाव में इसका कोई फायदा लेने के लिए ये मांग कर रहे हैं क्या आप?
ਦੇਖੋ, ਆਮ ਆਦਮੀ ਪਾਰਟੀ ਕੋਈ ਫਾਇਦਾ ਨਹੀਂ ਲੈਣਾ ਚਾਹੁੰਦੀ। ਆਮ ਆਦਮੀ ਪਾਰਟੀ ਚਾਹੁੰਦੀ ਆ ਕਿ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ ਜਾਂ ਕਰਵਾਈ ਆ, ਜਿਹੜੇ ਉਸ ਸਮੇਂ ਦੇ ਹੋਮ ਮਿਨਿਸਟਰ ਸੀ, ਜਿਹੜਾ ਵੀ ਅਧਿਕਾਰੀ ਹੈਗਾ ਸੀਗਾ, ਉਹਦੀ ਤੁਰੰਤ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਕਿਉਂਕਿ Punjab ਦੇ ਲੱਖਾਂ ਪੰਜਾਬੀਆਂ ਨਾਲ ਜੁੜਿਆ ਹੋਇਆ ਮੁੱਦਾ ਗਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਤੋਂ ਪਹਿਲਾਂ ਵੀ ਇੱਕ ਵਾਰ ਬੇਅਦਬੀ ਹੋਈ ਆ, ਉੱਨੀ ਸੌ ਛਿਆਸੀ 'ਚ ਹੋਈ ਸੀ, ਉਹ ਉਸੇ ਤਰ੍ਹਾਂ ਦਬਕੇ ਰਹਿ ਗਈ। ਸੋ ਅਸੀਂ ਚਾਹੁੰਦੇ ਹਾਂ ਵੀ ਇਹ ਦਬੇ ਨਾ, ਇਹਦਾ ਜਿਹੜਾ ਹੈਗਾ ਇੱਕ ਐਂਡ ਹੋਣਾ ਚਾਹੀਦਾ ਔਰ ਇਨਵੈਸਟੀਗੇਸ਼ਨ ਪੂਰੀ ਹੋਣੀ ਚਾਹੀਦੀ ਹੈ।
यानी कि सर, जो kuwar vijay partap जी हैं, उनकी तरफ से निष्पक्ष जांच की जा रही थी।
ਚੀਮਾ ਸਾਹਿਬ, ਰਾਸ਼ਟਰਵਾਦ ਦੇ ਨਾਮ ਦੇ ਉੱਤੇ ਜਿਸ ਤਰੀਕੇ ਨਾਲ ਸਿਆਸਤ ਹੋ ਰਹੀ ਹੈਗੀ ਹੈ, ਅੱਜ ਕੈਪਟਨ ਅਮਰਿੰਦਰ ਸਿੰਘ ਨੇ ਵੀ ਜਿਹੜੀ ਹੈ ਉਹ ਲੈਟਰ
ਬਿਲਕੁਲ
हाँ, ये सामने बोल रहे
ਲਿਖੀ ਹੈ।
ਬਿਲਕੁਲ ਕੰਵਰ ਕੰਵਰ kuwar vijay partap ਜੀ ਬਿਲਕੁਲ ਜਾਂਚ ਠੀਕ ਕਰ ਰਹੇ ਸੀਗੇ।
हैं।
ਬਹੁਤ ਸਾਰੇ ਅਧਿਕਾਰੀ ਫੜੇ ਵੀ ਗਏ ਨੇ ਕਿ ਬਹੁਤ ਸਾਰੇ ਅਧਿਕਾਰੀਆਂ ਨੂੰ ਬੇਲ ਵੀ ਮਿਲੀ ਆ। ਸੋ ਮੈਂ ਸਮਝਦਾ ਵੀ ਮਾਮਲਾ ਕਾਫੀ ਹੱਦ ਤੱਕ ਅਦਾਲਤ ਦੇ ਵਿੱਚ ਵੀ ਪੈਂਡਿੰਗ ਆ। ਸੋ election commission ਨੂੰ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕਣਾ ਚਾਹੀਦਾ ਸੀ।
हाँ, गगन गगन पूछो,
ਚੀਮਾ ਸਾਹਿਬ, ਰਾਸ਼ਟਰਵਾਦ ਦੇ ਉੱਤੇ ਜਿਹੜੀ ਸਿਆਸਤ ਹੋ ਰਹੀ ਹੈ, ਅੱਜ ਕੈਪਟਨ ਅਮਰਿੰਦਰ ਸਿੰਘ ਨੇ ਵੀ ਜਿਹੜੀ ਹੈਗੀ ਹੈ ਉਹ ਲੈਟਰ ਲਿਖੀ ਹੈ election commission ਨੂੰ, ਉਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
हिंदी में भी है।
ਚਾਰ ਵਜੇ ਉਹਦਾ ਰਿਵਿਊ ਵੀ ਹੋਣਾ।
ਦੇਖੋ, ਰਾਸ਼ਟਰਵਾਦ ਦੇ ਮੁੱਦੇ ਨੂੰ ਲੈ ਕੇ ਮੈਂ ਸਮਝਦਾ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਮਿਲਟਰੀ ਦੇ ਅਟੈਕ ਪਾਕਿਸਤਾਨ ਦੇ ਉੱਤੇ, ਜਦੋਂ ਵੀ ਕਦੇ ਪਾਕਿਸਤਾਨ ਨੇ ਇੰਡੀਆ ਉੱਤੇ ਕੋਈ ਹਮਲਾ ਕੀਤਾ ਗਿਆ, ਉਹਦਾ ਜਵਾਬ ਦਿੱਤਾ ਗਿਆ। ਸੋ ਇਸ ਨੂੰ ਮੁੱਦਾ ਨਹੀਂ ਬਣਾਉਣਾ ਚਾਹੀਦਾ।
ਨਹੀਂ, ਚਾਰ ਵਜੇ ਰਿਵਿਊ ਵੀ ਹੋਣਾ ਜਿਹੜਾ ਉਹਨਾਂ ਨੇ election commission ਤੋਂ ਦਿੱਤਾ ਹੈਗਾ।
ਉਹ ਰਿਵਿਊ ਆਉਣ ਤੋਂ ਬਾਅਦ ਅਸੀਂ ਕਮੈਂਟ ਕਰ ਦਿਆਂਗੇ।
धन्यवाद। चलो, ये किसका है एक?
ਚਲੋ।
किनारे आ जाओ।
ਸਰ, ਇਹ।
आइए।